ਜੇ ਕਿਸੇ ਪਿੰਡ ਦੇ ਵਿੱਚ ਤੁਹਾਡੇ ਨਾਲ ਕੋਈ ਕੰਮ ਕਰਨਾ ਚਾਹੁੰਦਾ ਹੈ, ਉਹ ਚਾਹੁੰਦੇ ਕਿ ਪਿੰਡ ਵਾਲੇ ਸਕੂਲ ਦੀ ਬਿਲਡਿੰਗ ਜਾਂ ਸਕੂਲ ਦੀ ਜਗ੍ਹਾ ਦੇਣ, ਤਾਂ ਕੀ ਤੁਸੀਂ ਇਸ ਤਰ੍ਹਾਂ ਦੇ ਵੀ ਕਿਸੇ ਮਾਡਲ ਤੇ ਕੰਮ ਕਰਦੀ ਹੈ
ਵੀਰ ਜੀ, ਬੜਾ ਸਿੰਪਲ ਤਰੀਕਾ ਜੇ ਮੇਰਾ ਸਮਝਾਉਣ ਦਾ। ਅੱਜ ਲੋੜ ਹੈ ਸਕੂਲਾਂ ਦੀ। ਮੈਂ ਨਾ ਜ਼ਮੀਨ ਮੰਗਦਾ, ਨਾ ਮੈਂ ਬਿਲਡਿੰਗ ਮੰਗਦਾ, ਨਾ ਮੈਂ ਪੈਸੇ ਮੰਗਦਾ। ਮੈਂ ਕੀ ਕਹਿਣਾ ਇਹਨਾਂ ਮੇਰਾ ਵੀਰਾਂ ਨੂੰ ਨਾ, ਜਿਹੜੇ ਪਿੰਡਾਂ ਵਿਚਕਾਰ ਮੈਂ ਦੇਖਿਆ, ਜਿਹੜੇ ਗੁਰਦੁਆਰੇ ਬਣਾ ਰਹੇ ਆ ਜਾਂ ਪ੍ਰਬੰਧਕ ਕਮੇਟੀਆਂ ਹੈਗੀਆਂ, ਇਹਨਾਂ ਨੂੰ ਗੁਰਦੁਆਰੇ ਦਾ ਲੰਗਰ ਹਾਲ ਵੱਡਾ ਕਰਨਾ ਹੋਵੇ, ਇਹ ਇੱਕਦਮ 40-50 ਲੱਖ ਰੁਪਏ ਇਕੱਠਾ ਕਰ ਲੈਂਦੇ ਨੇ।
ਲੋਕ ਦੇ ਦਿੰਦੇ ਆ, 1 ਮਿੰਟ ਤੋਂ ਪਹਿਲਾਂ ਦੇ।
ਗੁਰਦੁਆਰੇ ਦੇ ਸੋਨਾ ਪੱਥਰ ਲਾਣਾ ਹੈ, ਦੇ ਦਿੰਦੇ ਆ। ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਕਿ ਸਮੇਂ ਦੀ ਲੋੜ ਹੈ ਐਜੂਕੇਸ਼ਨ, ਉੱਥੇ ਸਕੂਲ ਬਣਾਈਏ। ਫਿਰ ਮੈਂ ਕੀ ਕਹਿਣਾ, ਤੁਹਾਡੀ ਜ਼ਮੀਨ, ਤੁਹਾਡੀਆਂ ਹੀ ਟੀਚਰਾਂ ਜਿਹੜੀਆਂ ਬੀਐਡ ਕਰਕੇ ਬੈਠੀਆਂ, ਐਮਐਡ ਕਰਕੇ ਬੈਠੀਆਂ, 5-5 ਲੱਖ ਰੁਪਏ ਲਾਤਾ ਤੇ 5000 ਦੀ ਨੌਕਰੀ, 2500 ਦੀ ਨੌਕਰੀ, ਤੇ ਤੁਹਾਡੀਆਂ ਹੀ ਕੁੜੀਆਂ ਪੜ੍ਹਾਉਣਗੀਆਂ ਤੇ ਤੁਹਾਡੇ ਪਿੰਡ ਦੇ ਇਰਦ ਗਿਰਦ ਦੇ 5 ਕਿਲੋਮੀਟਰ ਦੇ ਬੱਚੇ, 4 ਸਾਲ ਦਾ ਬੱਚਾ ਲਵਾਂਗੇ ਤੇ ਜਿਹੜੀਆਂ ਤੁਹਾਡੀਆਂ ਟੀਚਰਾਂ ਬੈਠੀਆਂ ਨਾ, ਉਹਨਾਂ ਨੂੰ ਅਸੀਂ ਟ੍ਰੇਨਿੰਗ ਲੁਧਿਆਣੇ ਦਿੰਦੇ ਹੁੰਦੇ ਹਾਂ। 6 ਹਫ਼ਤੇ ਦੀ ਟ੍ਰੇਨਿੰਗ ਆ ਕੇ ਲੈ ਜਾਂਦੀਆਂ। ਤੇ ਫਿਰ ਇਹਦਾ ਮਤਲਬ ਨਾ ਮੈਨੂੰ ਜ਼ਮੀਨ ਚਾਹੀਦੀ ਹੈ, ਨਾ ਮੈਨੂੰ ਬਿਲਡਿੰਗ ਚਾਹੀਦੀ ਹੈ, ਨਾ ਮੈਨੂੰ ਪੈਸੇ। ਤੁਸੀਂ ਸਿਰਫ ਕੀ ਕਰੋ ਕਿ ਆਪਣੀ ਜ਼ਮੀਨ ਦੇ ਉੱਤੇ ਰੱਖੋ ਜ਼ਮੀਨ, ਆਪਣੇ ਕੋਲ 2 ਏਕੜ ਤੱਕ ਜ਼ਮੀਨ ਚਾਹੀਦੀ ਹੁੰਦੀ ਹੈ, ਉੱਥੇ 2.5 ਕਮਰੇ ਹਰ ਸਾਲ ਪਾ ਦਿਓ, ਕਿਉਂਕਿ ਅਸੀਂ 50 ਬੱਚਿਆਂ ਤੋਂ ਸ਼ੁਰੂ ਕਰਦੇ ਹਾਂ ਔਰ 50 ਬੱਚੇ ਤੋਂ ਫਿਰ ਅੱਗੇ ਚਲੇ ਗਏ, ਪਿਛਲੀ ਨਵੀਂ ਆ ਜਾਂਦੀ ਕਲਾਸ। ਇਹੀ ਲੁਧਿਆਣੇ ਆਪਾਂ ਸ਼ੁਰੂ ਕੀਤਾ ਸੀਗਾ, ਅੱਜ 15 ਸਾਲਾਂ 'ਚ 600 ਬੱਚਾ ਉੱਥੇ ਹੋ ਗਿਆ, 550 ਬੱਚਾ ਹੋ ਗਿਆ। ਸੋ ਇਸ ਤਰ੍ਹਾਂ ਕਰਕੇ ਤੁਹਾਡੇ ਬੱਚੇ, ਤੁਹਾਡੀਆਂ ਟੀਚਰਾਂ, ਤੁਹਾਡੀ ਜ਼ਮੀਨ, ਤੁਹਾਡੀ ਬਿਲਡਿੰਗ, ਪਰ 250, 2.5 ਕਮਰੇ ਹਰ ਸਾਲ ਵਧਾ ਦਿਓ ਤੁਸੀਂ ਬਸ। ਤੇ ਇਹ ਮੈਂ ਤਾਂ ਕਿਉਂਕਿ ਅੱਗੇ ਮੈਂ ਦੇਖ ਚੁੱਕਾ ਵਾਂ, ਇੱਥੇ ਬੜੀਆਂ ਸੰਸਥਾਵਾਂ ਨੇ ਕੰਮ ਕੀਤੇ ਆ, ਬੜੀਆਂ ਖੁੱਲੀਆਂ ਅਕੈਡਮੀਆਂ ਵੀ ਖੁੱਲੀਆਂ, ਬੜਾ ਕੁਝ ਹੋਇਆ ਤੇ ਜ਼ਮੀਨਾਂ ਵੀ ਤੁਸੀਂ ਦਿੱਤੀਆਂ ਤੇ ਬਿਲਡਿੰਗਾਂ ਅਸੀਂ ਬਾਹਰ ਲੈਣ ਬਣਾਤੀਆਂ, ਔਰ ਅੱਜ ਕੀ ਉੱਥੇ 35-35 ਹਜ਼ਾਰ ਰੁਪਇਆ ਫੀਸ ਮੰਗੀ ਜਾ ਰਹੀ ਹੈ। ਇਸ ਤਰ੍ਹਾਂ ਕੰਮ ਕਿ ਆਪਾਂ, ਮੈਂ ਕੋਈ ਜ਼ਮੀਨ ਪੈਸੇ ਮੈਨੂੰ ਨਹੀਂ ਚਾਹੀਦੇ, ਮੇਰਾ ਇੱਕੋ ਹੀ ਨਿਸ਼ਾਨਾ ਆਪਣੀ ਕੌਮ ਵਾਸਤੇ ਦਰਦ ਹੈ ਮੇਰੇ ਕੋਲ, ਬੱਚੇ ਪੜ੍ਹ ਜਾਣ ਤਾਂ ਕਿ ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ। ਤੇ ਉੱਥੇ ਤੁਸੀਂ ਆਪਣੀ ਜ਼ਮੀਨ ਰੱਖੋ, ਸਾਨੂੰ 2.5 ਕਮਰੇ ਹਰ ਸਾਲ ਪਾ ਦਿਓ। ਤੁਹਾਡੀਆਂ ਹੀ ਟੀਚਰਾਂ ਅਸੀਂ ਟ੍ਰੇਨ ਕਰਕੇ ਕੁੜੀਆਂ ਬੱਚੀਆਂ ਸਾਡੀਆਂ ਅੱਜ ਨੌਕਰੀ ਵੀ ਨਿਕਲੇਗੀ ਤੇ ਤੁਹਾਡੇ ਬੱਚੇ 5-4 ਏਕੜ ਦੇ ਜੀ ਕੋਈ ਕਿਲੋਮੀਟਰ ਦੇ ਕੀ ਕਹਿੰਦੇ ਨੇ ਬੱਚੇ ਅਸੀਂ ਪੜ੍ਹਾ ਦਿਆਂਗੇ। ਬਿਲਕੁਲ ਇਹ ਬੜਾ ਕਲੈਰਿਟੀ ਰੱਖਣ ਦਾ ਕੰਮ ਰੱਖਿਆ।
ਮੈਨੂੰ ਯਾਦ ਆ ਰਿਹਾ, ਥੋੜੇ ਦਿਨ ਪਹਿਲਾਂ ਮੈਂ ਇੱਕ ਇੰਟਰਵਿਊ ਕੀਤਾ ਤਾਂ ਭਾਈ ਸਾਹਿਬ ਦੱਸ ਰਹੇ ਸੀ ਕਿ ਕਿਸੇ ਵੇਲੇ ਦਿੱਲੀ ਦੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ 'ਚ ਐਡਮਿਸ਼ਨ ਲੈਣੀ ਬਹੁਤ ਔਖੀ ਸੀ, ਇਸ ਲੈਵਲ ਦੀ ਐਜੂਕੇਸ਼ਨ ਸੀ, ਅੱਜ ਬਹੁਤ ਥੱਲੇ ਆ ਗਏ। ਮੈਨੂੰ ਲੁਧਿਆਣੇ ਦਾ ਗੁਰੂ ਨਾਨਕ ਪਬਲਿਕ ਸਕੂਲ ਯਾਦ ਆ ਰਿਹਾ ਕਿ ਸਾਡੇ ਪਰਿਵਾਰਾਂ ਦੇ ਬੱਚਿਆਂ ਲਈ ਪਹਿਲੀ ਜਿਹੜੀ ਪ੍ਰੈਫਰੈਂਸ ਸੀ ਉਹ ਗੁਰੂ ਨਾਨਕ ਪਬਲਿਕ ਸੀ, ਪਰ ਅੱਜ ਅਸੀਂ ਕਨਵੈਂਟ ਔਰ ਬਾਕੀ ਸਕੂਲਾਂ ਵੱਲ ਭੱਜ ਰਹੇ ਹਾਂ ਔਰ ਅਸੀਂ ਆਪ ਹੀ ਜਿਹੜੇ ਸਿੱਖ ਸਕੂਲਸ ਨੇ ਉੱਥੇ ਬੱਚਿਆਂ ਨੂੰ ਪਾਣਾ ਹੀ ਨਹੀਂ ਚਾਹ ਰਹੇ। ਮਾਂ ਪਿਓ ਇਹ ਸੋਚਦੇ ਆ ਕਿ ਬੱਚੇ ਪਿੱਛੇ ਰਹਿ ਜਾਣਗੇ ਸ਼ਾਇਦ।
ਜਦੋਂ ਮਾਂ ਪਿਓ ਦੀਆਂ ਅੱਖਾਂ ਖੁੱਲਦੀਆਂ ਪਈਆਂ ਨਾ, ਤੇ ਮੇਰੇ ਕੋਲ ਆਇਆ ਨਾ ਵੀਰ, ਕਹਿੰਦਾ ਲੈ 2 ਲੱਖ ਰੁਪਇਆ ਲੈ ਲਾ, ਇਹ ਮੇਰਾ ਬੱਚਾ ਇੱਥੇ ਪਾ ਦਿਓ, ਉੱਥੇ ਉਹਨੇ ਈਸਾਈ ਬਣ ਜਾਣਾ, ਇੱਥੇ ਘੱਟੋ ਘੱਟ ਸਿੱਖੀ ਤੇ ਰਹੇਗੀ। ਆਂਦੇ ਮੈਂ ਕੋਈ ਕਿਸੇ ਕੋਲ ਪੈਸਾ ਨਹੀਂ ਲੈਂਦਾ, ਮੈਨੂੰ ਚਾਹੀਦਾ ਹੀ ਨਹੀਂ ਪੈਸਾ, ਆਪਾਂ ਨਹੀਂ ਚਾਹੀਦਾ। ਅਸੀਂ ਜੋ ਸਿਸਟਮ ਹੈ ਨਾ ਬਣਾ ਕੇ ਰੱਖਿਆ ਮੇਰੀਆਂ ਬੱਚੀਆਂ ਨੇ, ਇਹ ਸਿਸਟਮ ਨਾਲ ਚੱਲਦੇ ਆਪਾਂ। 4 ਸਾਲ ਦਾ ਬੱਚਾ ਲਈਦਾ ਕਿਉਂਕਿ ਜੜ੍ਹਾਂ ਮਜ਼ਬੂਤ ਕਰਨ ਦੀ ਲੋੜ ਹੈ ਵੀਰ ਜੀ। ਨਰਸਰੀ ਤੋਂ ਸ਼ੁਰੂ ਕਰੀਦਾ ਤੇ ਪਲੱਸ 2 ਤੱਕ ਆਪਣਾ ਸਕੂਲ ਚਲਾਉਂਦੇ ਪਏ ਹਾਂ ਔਰ ਬੜੀ ਮਹਾਰਾਜ ਦੀ ਕਿਰਪਾ ਹੈ।